ਦੇਖੋ ਮੈਂ ਲਾਸਟ ਟਾਈਮ ਵੀ ਕਿਹਾ ਸੀ ਮੈਨੂੰ ਮਾਨਯੋਗ ਅਦਾਲਤ ਤੇ ਪੂਰਾ ਭਰੋਸਾ ਹੈ ਅੱਜ ਵੀ ਮੈਂ ਸੇਮ ਇਹੀ ਕਹਾਂਗੀ ਕਿ ਮੈਨੂੰ ਮਾਨਯੋਗ ਅਦਾਲਤ ਤੇ ਪੂਰਾ ਭਰੋਸਾ ਹੈ ਸਾਡਾ ਸਾਰਿਆਂ ਦਾ ਧੰਨਵਾਦ ਤੁਸੀਂ ਇੱਥੇ ਆਏ ਹੋ ਇਸ ਚੀਜ਼ ਨੂੰ ਕਵਰ ਕੀਤਾ ਹੈ 7 ਸਾਲ ਹੋ ਗਏ ਮੈਡਮ 2018 ਤੋਂ ਲੈ ਕੇ ਹੁਣ ਤੱਕ ਕਿਸ ਤਰ੍ਹਾਂ ਦੀ ਚੀਜ਼ਾਂ ਤੁਸੀਂ ਫੇਸ ਕੀਤੀ ਹੋ ਹੁਣ ਜਾ ਕੇ ਮੈਂ ਮੈਂ ਬਹੁਤ ਸਾਰੀਆਂ ਚੀਜ਼ਾਂ ਫੇਸ ਕੀਤੀਆਂ ਬਟ ਇਸ ਇਹਨਾਂ ਚੀਜ਼ਾਂ ਨੂੰ ਮੈਂ ਸਾਰ ਨੂੰ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਕਰਾਂਗੀ ਹੁਣ ਬਸ ਮੈਂ ਇਹੀ ਕਹੂੰਗੀ ਮੈਨੂੰ ਫੈਸਲੇ ਦੀ ਵੇਟ ਹੈ

जिस तरह का वो दरिंदा है जिस तरह उसने किया है कुछ लोगों को पता नहीं है केस क्या है क्या नहीं है गलत कमेंट्स कर रहे हैं और किसी को पता ही नहीं 2018 में केस हुआ था वो तो अपने आप को बहुत सच्चा सुचा दिखा रहा था लेकिन जिस तरह का वो दरिंदा है कम से कम उसको लड़ाई लड़ मैं तो पहले बताया हुआ मैं बार बार उस चीज को फेस नहीं करना चाहती प्लीज रिक्वेस्ट है आप, आप, ਆਹ ਕੈਮਰਾ ਕਿੱਥੇ ਕਰ ਰਹੇ ਦੇਖੋ ਮੈਂ ਆ ਲਾਸਟ ਟਾਈਮ ਵੀ ਕਿਹਾ ਸੀ ਮੈਨੂੰ ਮਾਨਜੋਗੋ ਅਦਾਲਤ ਤੇ ਪੂਰਾ ਪਰੇਸ਼ਾਨ ਅੱਜ ਵੀ ਮੈਂ ਸੇਮ ਇਹੀ ਕਹਾਂਗੀ ਕਿ ਮੈਨੂੰ ਮਾਨਜੋਗੋ ਅਦਾਲਤ ਤੇ ਥੋੜਾ ਤੋਸਾ ਹੈ ਤੁਹਾਡਾ ਸਾਰਿਆਂ ਦਾ ਧੰਨਵਾਦ ਤੁਸੀਂ ਇੱਥੇ ਆਏ ਹੋ ਇਸ ਚੀਜ਼ ਨੂੰ ਕਵਰ ਕੀਤਾ ਹੈ ਸੱਤ ਸਾਲ ਹੋ ਗਏ ਮੈਡਮ 2018 ਤੋਂ ਲੈ ਕੇ ਹੁਣ ਤੱਕ ਕਿਸ ਤਰ੍ਹਾਂ ਦੀ ਚੀਜ਼ਾਂ ਤੁਸੀਂ ਫੇਸ ਕੀਤੀ ਹੈ ਹੁਣ ਜਾ ਕੇ ਮੈਂ ਬੱਸ ਮੈਂ ਬਹੁਤ ਸਾਰੀਆਂ ਚੀਜ਼ਾਂ ਫੇਸ ਕੀਤੀਆਂ ਬਟ ਇਸ ਇਹਨਾਂ ਚੀਜ਼ਾਂ ਨੂੰ ਮੈਂ ਬਿਲਕੁਲ ਸਾਰ ਨੂੰ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਕਰਾਂਗੀ ਹੁਣ ਬਸ ਮੈਂ ਇਹੀ ਕਹਾਂਗੀ ਮੈਨੂੰ ਫੈਸਲੇ ਦੀ ਵੇਟ ਹੈ ਕੀ ਫੈਸਲਾ ਆਉ

जिस तरह का वो दरिंदा है जिस तरह उसने किया है कुछ लोगों को पता नहीं है केस क्या है क्या नहीं है गलत कमेंट्स कर रहे हैं और किसी को पता ही नहीं 2018 में केस हुआ था वो तो अपने आप को तो बहुत सच्चा सुचा श्च दिखा रहा था लेकिन जिस तरह का वो दरिंदा है कम से कम उसको लड़ाई लड़ रही ऐसी पहले बताया हुआ मैं बार बार उस चीज को फेस नहीं करना चाहती है ਯਾਰ ਕੈਮਰਾ ਪਿੱਛੇ ਕਰ ਰਹੇ ਦੇਖੋ ਮੈਂ ਆ ਲਾਸਟ ਟਾਈਮ ਵੀ ਕਿਹਾ ਸੀ ਮੈਨੂੰ ਮਾਨਜੋਗ ਅਦਾਲਤ ਤੇ ਪੂਰਾ ਪਰੇਸ਼ਾਨ ਅੱਜ ਵੀ ਮੈਂ ਸੇਮ ਇਹੀ ਕਹਾਂਗੀ ਕਿ ਮੈਨੂੰ ਮਾਨਜੋਗ ਅਦਾਲਤ ਤੇ ਥੋੜਾ ਤੋਸਾ ਹੈ ਸਭਾ ਸਾਰਿਆਂ ਦਾ ਧੰਨਵਾਦ ਤੁਸੀਂ ਇੱਥੇ ਆਏ ਕਿ ਇਸ ਚੀਜ਼ ਨੂੰ ਕਵਰ ਕੀਤਾ ਥੈਕ ਸੱਤ ਸਾਲ ਹੋ ਗਏ ਮੈਡਮ 2018 ਤੋਂ ਲੈ ਕੇ ਹੁਣ ਤੱਕ ਕਿਸ ਤਰ੍ਹਾਂ ਦੀ ਚੀਜ਼ਾਂ ਤੁਸੀਂ ਫੇਸ ਕੀਤੀ ਹੈ ਹੁਣ ਜਾ ਕੇ ਫੈਸਲਾ ਮੈਂ ਬਹੁਤ ਸਾਰੀਆਂ ਚੀਜ਼ਾਂ ਫੇਸ ਕੀਤੀਆਂ ਬਟ ਇਸ ਇਹਨਾਂ ਚੀਜ਼ਾਂ ਨੂੰ ਮੈਂ ਸਾਰ ਨੂੰ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਕਰਾਂਗੀ ਹੁਣ ਬਸ ਮੈਂ ਇਹੀ ਕਹਾਂ ਕਿ ਮੈਨੂੰ ਫੈਸਲੇ ਦੀ ਵੇਟ ਹੈ ਕੀ ਫੈਸਲਾ ਆਉਂਦਾ ਜੇ

जिस तरह का वो दरिंदा है जिस तरह उसने किया कुछ लोगों को पता नहीं है केस क्या है क्या नहीं है गलत कमेंट्स कर रहे हैं तो और किसी को पता ही नहीं 2018 में केस तो हुआ था वो तो अपने तो आप को बहुत सच्चा सुच्चा दिखा रहा था लेकिन जिस तरह का वो दरिंदा है कम से कम उसको लड़ रही है मैं सब तो पहले बताया हुआ मैं बार बार उस चीज को फेस नहीं करना चाहती